ਧੰਨ ਧੰਨ ਬਾਬਾ ਹੰਦਾਲ ਜੀ ਸਪੋਰਟਸ ਕਲੱਬ ਜੰਡਿਆਲਾ ਗੁਰੂ ਵਿਖੇ ਇੱਥੋਂ ਦੀ ਦੁਸਹਿਰਾ ਗਰਾਊਂਡ ਵਿਖੇ ਟੂਰਨਾਮੈਂਟ ਕ੍ਰਿਕਟ ਕਰਵਾਇਆ ਗਿਆ। ਇਸ ਸੰਬੰਧੀ ਸਪੋਰਟਸ ਕਲੱਬ ਦੇ ਮੈਂਬਰ ਅਤੇ ਹੋਰ ਅਹੁਦੇਦਾਰਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਦੱਸਿਆ ਕਿ ਇਹ ਟੂਰਨਾਮੈਂਟ ਨਵੰਬਰ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਕੀਤਾ ਗਿਆ ਸੀ ਅਤੇ ਅੱਜ ਇਸ ਦਾ ਫਾਈਨਲ ਮੈਚ ਹੈ। ਉਹਨਾਂ ਦੱਸਿਆ ਕਿ ਇਸ ਟੂਰਨਾਮੈਂਟ ਵਿੱਚ ਇਲਾਕੇ ਦੇ ਵੱਖ-ਵੱਖ ਪਿੰਡਾਂ ਤੇ ਕਸਬਿਆਂ ਦੇ ਵਿੱਚ ਚੌਵੀ ਟੀਮਾਂ ਨੇ ਭਾਗ ਲਿਆ ਤੇ ਜੋ ਫਾਈਨਲ ਵਿੱਚ ਆਈਆਂ ਜੋ ਟੀਮਾਂ ਨੇ ਦੋ ਅਸੀਮ ਅਤੇ ਆਰਸੀਸੀ ਦਰਮਿਆਨ ਮੈਚ ਖੇਡਿਆ ਜਾ ਰਿਹਾ। ਇਸ ਮੈਚ ਦੇ ਜੇਤੂ ਨੂੰ ਟੀਮ ਨੂੰ ਗਿਆਰਾਂ ਹਜ਼ਾਰ ਰੁਪਏ ਤੇ ਟਰੋਫੀ ਦੇ ਕੇ ਸਨਮਾਨਿਤ ਕੀਤਾ ਜਾਵੇਗਾ ਤੇ ਹਾਰਨ ਵਾਲੀ ਟੀਮ ਨੂੰ ਇਕਹੱਤਰ ਸੌ ਰੁਪਏ ਦੇ ਕੇ ਟਰੋਫੀ ਨਾਲ ਸਨਮਾਨਿਤ ਕੀਤਾ ਜਾਵੇਗਾ।
ਬਹੁਤ ਵਧੀਆ ਇਹਨਾਂ ਬੱਚਿਆਂ ਵੱਲੋਂ ਉਪਰਾਲਾ ਕੀਤਾ ਗਿਆ। ਬਾਬਾ ਹੰਦਾਲ ਜੀ ਸਪੋਰਟਸ ਕਲੱਬ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਇਹਨਾਂ ਦੇ ਸਰਪ੍ਰਸਤ ਗੁਰਪ੍ਰੀਤ ਸਿੰਘ ਜੀ ਚੰਦੀ, ਇਹਨਾਂ ਦਾ ਪਰਿਵਾਰ ਤੇ ਇਹਨਾਂ ਦੇ ਸਾਰੇ ਹੀ ਸਹਿਯੋਗੀ ਜਿੰਨੇ ਨਾਲ ਇਹਨਾਂ ਦੇ ਬੱਚੇ ਆ ਖੇਡਣ ਵਾਲੇ ਤੇ ਖਿਡਾਉਣ ਵਾਲੇ, ਇਹ ਬਹੁਤ ਹੀ ਵਧੀਆ ਇੱਕ ਰਵਾਇਤ ਬੱਚੇ ਪਾ ਰਹੇ ਆ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣ ਤੇ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਇਸ ਖੇਡਾਂ ਨਾਲ ਜੁੜੇ ਤੇ ਆਉਣ ਵਾਲਾ ਸਮਾਂ ਜਿਹੜਾ ਸਾਡਾ ਬਹੁਤ ਹੀ ਵਧੀਆ ਬਤੀਤ ਹੋਵੇ। ਇਹ ਸਾਡੀ ਇਹਨਾਂ ਨੂੰ ਆਸ਼ੀਰਵਾਦ ਆ ਔਰ ਇਹ ਬੱਚਿਆਂ ਦਾ ਬਹੁਤ ਹੀ ਮਾਣ ਆ ਕਿ ਇਹ ਸਾਡੇ ਬੱਚੇ ਬਹੁਤ ਹੋਣਹਾਰ ਆ। ਤੇ ਅੱਜ ਦਾ ਜੋ ਇਹਨਾਂ ਦੇ ਸਪੋਰਟਸ ਜਿਹੜਾ ਕ੍ਰਿਕਟ ਦਾ ਮੈਚ ਚੱਲ ਰਿਹਾ, ਇਹਦੇ ਵਿੱਚ ਅੱਜ ਫਾਈਨਲ ਆ, ਉਹਦੇ ਵਿੱਚ ਜਿਹੜੀ ਵੀ ਚੀਜ਼ ਟੀਮ ਜਿੱਤੂਗੀ ਤੇ ਉਹਦਾ ਵੀ ਬਹੁਤ ਬਹੁਤ ਵਧਾਈਆਂ ਉਹਨੂੰ। ਤੇ ਚਲੋ ਜਿੱਤ ਹਾਰ ਤੇ ਹਰ ਵੇਲੇ ਚੱਲਦੀ ਰਹਿੰਦੀ ਆ ਇਹਨਾਂ ਬੱਚਿਆਂ ਦੀ, ਕੋਈ ਗੱਲ ਨਹੀਂ। ਸਾਰੇ ਹੀ ਬੱਚੇ ਕਮ ਸੇ ਕਮ ਮੇਰਾ ਖਿਆਲ ਹੈ ਵੀ ਇਹਦੇ ਵੀਹ ਟੀਮਾਂ ਖੇਡੀਆਂ ਜਿਨ੍ਹਾਂ ਨੇ ਹੁਣ ਤੱਕ, ਅੱਜ ਲਾਸਟ ਇਹਨਾਂ ਦਾ, ਤਿੰਨ ਮਹੀਨੇ ਤੋਂ ਇਹ ਮੈਚ ਚੱਲ ਰਿਹਾ, ਅੱਜ ਲਾਸਟ ਆ। ਤੇ ਉਹਦੇ ਵਿੱਚ ਸਾਰੇ ਹੀ ਬੱਚੇ ਬਹੁਤ ਸਹਿਯੋਗ ਦੇ ਰਹੇ ਆ, ਵਧੀਆ ਖੇਡ ਰਹੇ ਆ, ਬਹੁਤ ਚੰਗੀ ਗੱਲ ਹੈ। ਸਾਰਿਆਂ ਨੂੰ ਵਧਾਈਆਂ। ਵਾਹਿਗੁਰੂ ਜੀ ਦਾ ਖਾਲਸਾ।
ਅੱਜ ਦਾ ਜੋ ਉਪਰਾਲਾ ਸਪੋਰਟਸ ਕਲੱਬ ਬਾਬਾ ਹੰਦਾਲ ਜੀ ਦੇ ਸਾਥੀਆਂ ਵੱਲੋਂ, ਜਿਹੜੇ ਸਮੀਰ ਭਾਜੀ ਨੇ, ਗੁਰਪ੍ਰੀਤ ਚੰਦੀ ਭਾਜੀ ਵੱਲੋਂ ਜੋ ਕਰਾਇਆ ਜਾ ਰਿਹਾ ਹੈ, ਇਹ ਬਹੁਤ ਸ਼ਲਾਘਾਯੋਗ ਹੈ। ਹਰ ਸਾਲ ਇਹ ਕਰਾਉਂਦੇ ਨੇ ਤੇ ਅੱਜ ਦਾ ਜੋ ਫਾਈਨਲ ਖੇਡਿਆ ਜਾ ਰਿਹਾ, ਦੋਨੋਂ ਹੀ ਜੰਡਿਆਲੇ ਦੀਆਂ ਟੀਮਾਂ ਆਈਆਂ ਨੇ ਕੁਦਰਤੀ ਤੌਰ ਤੇ ਇਸ ਤਰ੍ਹਾਂ ਦਾ। ਮੈਂ ਭਾਜੀ ਗੱਲ ਕਰ ਰਿਹਾ ਸੀ ਕਿ ਗਰਾਊਂਡ ਬਾਰੇ, ਮੈਂ ਮੰਤਰੀ ਸਾਹਿਬ ਵੱਲੋਂ ਤੁਹਾਨੂੰ, ਸਰਦਾਰ ਹਰਭਜਨ ਸਿੰਘ ਜੀ ਈਟੀਓ ਕੈਬਨਿਟ ਮੰਤਰੀ ਪੰਜਾਬ, ਜੰਡਿਆਲੇ ਦੇ ਰਹਿਣ ਵਾਲੇ ਨੇ, ਔਰ ਉਹਨਾਂ ਵੱਲੋਂ ਵਿਸ਼ਵਾਸ ਦਿਵਾਉਣਾ ਤੁਹਾਨੂੰ ਇਹ ਕਿ ਬਹੁਤ ਜਲਦ ਤੁਹਾਡੀ ਗਰਾਊਂਡ ਦਾ ਕਾਇਆਕਲਪ ਹੋਣ ਵਾਲਾ, ਡਰਾਫਟਿੰਗ ਹੋ ਚੁੱਕੀ ਹੈ ਇਹਦੀ। ਇਹਦੇ ਵਿੱਚ ਤੁਹਾਨੂੰ ਇੱਕ ਜੇ ਸਟੇਡੀਅਮ ਟਾਈਪ ਸਾਰਾ ਬਣੇਗਾ। ਮੋਟਰ ਪਿਛਲੀ ਵਾਰੀ ਤੁਸੀਂ ਮੰਗੀ ਸੀ, ਤੁਹਾਨੂੰ ਮਿਲ ਗਈ ਹੈ। ਲਾਈਟਾਂ ਟਾਈਮ ਟੂ ਸੈਟ ਜਿਸ ਤਰ੍ਹਾਂ ਟਾਈਮ ਵੱਲ ਉਹ ਕਰਾਈ ਦੀਆਂ ਵਾ, ਪਰ ਫਿਰ ਵੀ ਇੱਕ ਲਾਈਟ ਇੱਕ ਇਹੋ ਜਿਹੀ ਚੀਜ਼ ਹੈ ਕਿ ਬਦੋ ਬਦੀ ਕਿਤੇ ਨਾ ਕਿਤੇ ਕੋਈ ਨਾ ਕੋਈ ਫਾਲਟ ਆ ਜਾਂਦਾ। ਪਿਛਲੇ ਬੰਨੇ ਕਲੋਨੀ ਹੈ, ਤੁਸੀਂ ਹਨੇਰੇ ਦੀ ਗੱਲ ਕਰਦੇ ਹੋ, ਜਿਸ ਤਰ੍ਹਾਂ ਸ਼ਾਮੀ ਪਿਛਲੇ ਪਰਸੋਂ ਤੋਂ ਲਾਈਟਾਂ ਤਕਰੀਬਨ ਉਧਰ ਵੀ ਲਗਾ ਦਿੱਤੀਆਂ ਗਈਆਂ। ਔਰ ਮੈਂ ਦੁਬਾਰਾ ਇਸ ਚੀਜ਼ ਤੇ ਤੁਹਾਨੂੰ ਜਿੱਥੇ ਵਧਾਈ ਦਿੰਦਾ ਸਾਰਿਆਂ ਨੂੰ ਕਿ ਦੋਨੋਂ ਟੀਮਾਂ ਨੂੰ ਵਧਾਈ ਦਿੰਦਾ ਜਿਹੜੇ ਫਾਈਨਲ 'ਚ ਪਹੁੰਚੀਆਂ। ਹਾਰ ਜਿੱਤ ਬਣਦੀ ਹੈ, ਹਾਰ ਜਿੱਤ ਕੋਈ ਮਾਇਨੇ ਨਹੀਂ ਰੱਖਦੀ। ਮੈਂ ਨਾ ਖੇਡਣਾ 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 ਮਾਇਨੇ ਰੱਖਦਾ ਕਿ ਆਪਾਂ ਗਰਾਊਂਡ ਵਿੱਚ ਖੇਡਣ ਆਏ ਹਾਂ। ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਸਭ ਤੋਂ ਵੱਡਾ ਜੋ ਉਪਰਾਲਾ ਇੱਕੋ ਹੀ ਆ, ਕੋਈ ਪ੍ਰਸ਼ਾਸਨ, ਕੋਈ ਦੁਨੀਆ ਦੀ ਚੀਜ਼ ਬੱਚਿਆਂ ਨੂੰ ਸਾਡੇ ਨੂੰ ਨਹੀਂ ਢਾਹ ਸਕਦੀ, ਉਹ ਸਿਰਫ ਇੱਕ ਗੇਮ ਹੈ, ਉਹ ਗੇਮ ਹੀ ਢਾਹ ਸਕਦੀ ਆ। ਸੋ ਇਹ ਬੱਚਿਆਂ ਨੂੰ ਅਪੀਲ ਬੇਨਤੀ ਹੈ ਕਿ ਆਪਾਂ ਆਪਣੇ ਮਾਪਿਆਂ ਨੂੰ ਵੀ ਆ ਕਿ ਗਰਾਊਂਡ ਨਾਲ ਜੋੜੋ ਬੱਚਿਆਂ ਨੂੰ, ਗਰਾਊਂਡ ਵਿੱਚ ਭੇਜੋ।
ਬਾਕੀ ਕਲੱਬ ਨੂੰ ਫਿਰ ਦੁਬਾਰਾ ਮੰਤਰੀ ਸਾਹਿਬ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਬਹੁਤ ਜਲਦੀ ਇਸ ਗਰਾਊਂਡ ਦਾ ਕਾਇਆਕਲਪ ਹੋਏਗਾ ਤੇ ਇੱਕ ਸੁੰਦਰ ਵਧੀਆ ਜੰਡਿਆਲੇ ਦੇ ਵਿੱਚ ਸਟੇਡੀਅਮ ਬਣੇਗਾ।
ਟੂਰਨਾਮੈਂਟ ਦਾ ਆਗਾਜ਼ ਜਿਹੜਾ ਕੀਤਾ ਗਿਆ ਸੀ, ਉਹ ਨਵੰਬਰ ਦੇ ਵਿੱਚ ਸਟਾਰਟ ਕੀਤਾ ਗਿਆ ਸੀ ਟੂਰਨਾਮੈਂਟ, ਜਿਹਦੇ ਵਿੱਚ ਲਾਗੇ ਬੰਨੇ ਦੀਆਂ ਪਿੰਡਾਂ ਦੀਆਂ ਟੀਮਾਂ ਜਿਹੜੀਆਂ ਚੌਵੀ ਟੀਮਾਂ ਨੇ ਭਾਗ ਲਿਆ, ਜਿਵੇਂ ਏਕਲਗੱਡਾ, ਬੰਡਾਲਾ, ਖਿਲਚੀਆਂ, ਰਈਆ, ਬਿਆਸ ਤੱਕ ਜਿਹੜੀਆਂ ਟੀਮਾਂ ਸੀਗੀਆਂ, ਮਾਨਾਵਾਲ ਟੀਮ, ਉਹਨਾਂ ਸਾਰਿਆਂ ਨੇ ਪਾਰਟੀਸਪੇਟ ਕੀਤਾ। ਔਰ ਜਿਹੜੀਆਂ ਦੋ ਟੀਮਾਂ ਅੱਜ ਫਾਈਨਲ ਮੈਚ ਖੇਡਿਆ ਜਾ ਰਿਹਾ, ਉਹ ਅਸੀਮ ਦਾ ਤੇ ਆਰਸੀਸੀ ਦਾ ਖੇਡਿਆ ਜਾ ਰਿਹਾ।
ਤੇ ਜੇਤੂ ਖਿਡਾਰੀ ਨੂੰ ਕੀ ਦੇ ਰਹੇ ਜੀ?
ਜਿੱਤਣ ਵਾਲੇ ਖਿਡਾਰੀ ਨੂੰ ਗਿਆਰਾਂ ਹਜ਼ਾਰ ਰੁਪਏ ਦਾ ਇਨਾਮ ਤੇ ਨਾਲ ਟਰੋਫੀ ਦੇ ਕੇ ਸਨਮਾਨਿਤ ਕੀਤਾ ਜਾਊਗਾ, ਕੱਪ ਦਿੱਤਾ ਜਾਊਗਾ ਤੇ ਹਾਰਨ ਵਾਲੀ ਟੀਮ ਨੂੰ ਇਕਹੱਤਰ ਸੌ ਰੁਪਏ ਦਿੱਤਾ ਜਾਏਗਾ।
ਕੋਈ ਸਰਕਾਰ ਕੋਲ ਮੰਗ ਕਰਦੇ?
ਸਰਕਾਰ ਕੋਲ ਇਹੀ ਮੰਗ ਕਰਦੇ ਆ ਕਿ ਗਰਾਊਂਡ ਦਾ ਤੁਸੀਂ ਹਾਲ ਵੇਖ ਹੀ ਸਕਦੇ ਕਿ ਜੇ ਕੀ ਆ, ਕਿਉਂਕਿ ਗਰਾਊਂਡ ਦੇ ਵਿੱਚ ਗਰਾਊਂਡ ਦੇ ਵਿੱਚ ਜਿਹੜੀ ਆ ਸਹੂਲਤਾਂ ਦੀ ਜਿਹੜੀ ਕਮੀ ਹੈਗੀ ਆ, ਉਹਨਾਂ ਸਹੂਲਤਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਗਰਾਊਂਡ ਦੇ ਵਿੱਚ ਪੂਰਾ ਕੀਤਾ ਜਾਵੇ, ਤਾਂ ਜਿਹੜੀ ਆਉਣ ਵਾਲੀ ਪੀੜ੍ਹੀ ਸਾਡੀ ਆ, ਉਹ ਇਸ ਗਰਾਊਂਡ ਦੇ ਵਿੱਚ ਖੇਡ ਕੇ ਆਪਣੇ ਫਿਊਚਰ ਨੂੰ ਬਰਾਈਟ ਕਰ ਸਕੇ।
ਹੁਣ ਕੈਮਰਾ ਘੁਮਾ ਕੇ ਵੇਖ ਲਓ। ਅਸੀਂ ਆਪਣੇ ਤੌਰ ਤੇ ਵੀ ਕਹਿੰਦਾ ਵਾ ਇੱਥੋਂ ਜਿਹੜਾ ਆਪਣੇ ਤੌਰ ਤੇ ਵੀ ਸਮਾਨ ਅਸੀਂ ਮੁੰਡੇ ਪੈਸੇ ਇਕੱਠੇ ਕਰਕੇ ਕੋਈ ਚੀਜ਼ਾਂ ਬਣਾਉਂਦੇ ਆ ਗਰਾਊਂਡ ਵਾਸਤੇ,
ਹਾਂਜੀ।
ਮੋਟਰਾਂ ਲਾਈਆਂ।
ਤੇ ਕੁਝ ਦਿਨ ਬਾਅਦ ਉਹ ਚੋਰੀ ਹੋ ਜਾਂਦਾ ਵਾ, ਕਿਉਂਕਿ ਗਰਾਊਂਡ ਦੇ ਵਿੱਚ ਕੋਈ ਸਪੈਸ਼ਲ ਕੋਈ ਬੰਦਾ ਚਾਹੀਦਾ ਵਾ ਇੱਕ, ਜੇ ਕਿਤੇ ਇਹਨੂੰ ਇਹਦਾ ਸੁਧਾਰ ਕਰ ਸਕੇ ਰੈਗੂਲਰ, ਜਾਣੀ ਕਿ ਇਹਦੀ ਕਟਾਈ ਵਟਾਈ ਜਿਹੜੀ ਹੁੰਦੀ ਉਹ ਹੋ ਜਾਵੇ, ਤੇ ਇੱਕ ਇਹਦੀ ਜਿਹੜੀ ਕਿ ਜੋ ਚੀਜ਼ਾਂ ਇਹਦੇ ਹੈਗੀਆਂ ਵਾ ਕਾਫੀ ਆ ਸਮਾਨ, ਰੋਲਰ ਬਣਿਆ ਪਿਆ ਵਾ, ਮੋਟਰ ਲੱਗੀ ਹੋਈ ਆ, ਉਹਦੀ ਦੇਖ ਰੇਖ ਵਾਸਤੇ ਵੀ ਇੱਕ ਬੰਦਾ ਜ਼ਰੂਰ ਚਾਹੀਦਾ ਗਰਾਊਂਡ ਦੇ ਵਿੱਚ ਵੀ ਜਿਹੜਾ ਇਹਦੀ ਬਾਅਦ ਚੋਂ ਦੇਖ ਰੇਖ ਵੀ ਕਰ ਸਕੇ। ਸਮਾਨ ਤੇ ਸਰਕਾਰਾਂ ਦੇ ਦਿੰਦੀਆਂ ਵਾ, ਪਰ ਉਹਦੀ ਬਾਅਦ ਦੇਖ ਰੇਖ ਨਹੀਂ ਹੁੰਦੀ। ਹੁਣ ਤੁਸੀਂ ਸਾਹਮਣੇ ਵੇਖੋ, ਮੋਟਰ ਲੱਗੀ ਹੋਈ ਆ, ਪਰ ਮੋਟਰ ਨੂੰ ਤਾਰਾਂ ਕੋਈ ਨਹੀਂ ਲੱਗੀਆਂ। ਲੋੜ ਪੈਣ ਤੇ ਜੇ ਪਾਣੀ ਦੀ ਲੋੜ ਪੈਂਦੀ ਆ ਤੇ ਸਰਕਾਰ ਕੋਲ ਟੈਂਕਰ ਮੰਗਵਾਉਣਾ ਪੈਂਦਾ ਸਰਕਾਰੀ, ਉਹ ਕਿਸੇ ਵੇਲੇ ਟਾਈਮ ਆਉਂਦਾ ਵਾ, ਕਿਸੇ ਨਹੀਂ ਆਉਂਦਾ। ਕੱਲ੍ਹ ਪਿੱਚ ਬਣਾਉਣੀ ਸੀ, ਜਾਣੀ ਕਿ ਉਹਦੇ ਵਾਸਤੇ ਸਾਨੂੰ ਪਾਣੀ ਬਾਹਰੋਂ ਨਲਕੇ ਤੋਂ ਭਰ ਭਰ ਕੇ ਲਾਉਣਾ ਪਿਆ। ਇਹ ਜਿਹੜੀਆਂ ਲੋੜਾਂ ਵਾ ਗਰਾਊਂਡ ਦੀਆਂ ਕਿ ਬੱਚੇ ਜੁੜੇ ਰਹਿਣ, ਸਹੂਲਤਾਂ ਤਾਂ ਹੀ ਜਾਣੀ ਕਿ ਸਰਕਾਰ ਦੇ ਵਿੱਚ ਸਹੂਲਤਾਂ ਬੱਚੀਆਂ ਵੀ ਰਹਿਣ। ਪੋਲ ਲੱਗੇ ਆ, ਲਾਈਟਾਂ ਰਾਤ ਨੂੰ ਜਗਦੀਆਂ ਨਹੀਂ ਆ, ਕੁਛ ਜਗਦੀਆਂ, ਕੁਛ ਜਗਦੀਆਂ ਨਹੀਂ ਆ। ਇਹ ਜਾਣੀ ਕਿ ਫੈਮਲੀਆਂ ਵੀ ਇੱਥੇ ਸੈਰ ਕਰਨ ਵਾਸਤੇ ਆਉਂਦੀਆਂ, ਜੋ ਕਿ ਡਰਦੀਆਂ ਵਾ ਆਪ ਬਾਅਦ ਚੋਂ ਕਿ ਇੱਧਰ ਬੰਨੇ ਲਾਈਟ ਨਹੀਂ ਹੈਗੀ, ਕੋਈ ਪਿੱਛੋਂ ਦੀ ਆ ਕੇ ਕੋਈ ਨੁਕਸਾਨ ਨਾ ਕਰ ਜਾਵੇ। ਇਸ ਕਰਕੇ ਇਹ ਲੋੜਾਂ ਹੈਗੀਆਂ ਗਰਾਊਂਡ ਦੀਆਂ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਪੋਰਟ ਧੰਨ ਧੰਨ ਬਾਬਾ ਹੰਦਾਲ ਜੀ ਸਪੋਰਟ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਆਹ ਚੌਥਾ ਟੂਰਨਾਮੈਂਟ ਜਿਹੜਾ ਕਰਾਇਆ ਜਾ ਰਿਹਾ ਹੈ, ਜੋ ਕਿ ਬਾਬਾ ਹੰਦਾਲ ਜੀ ਪਰਮਾਨੰਦ ਜੀ ਉਹਨਾਂ ਨੇ ਇਹਦਾ ਮੁੱਖ ਮਹਿਮਾਨ ਤੌਰ ਤੇ ਪਹੁੰਚੇ ਤੇ ਉਹਨਾਂ ਨੇ ਉਦਘਾਟਨ ਕੀਤਾ। ਵਿਸ਼ੇਸ਼ ਤੌਰ ਤੇ ਸਰਦਾਰ ਮੰਗਲ ਸਿੰਘ ਜੀ ਕਿਸ਼ਨਪੁਰੀ ਇੱਥੇ ਹਾਜ਼ਰ ਹੋਏ ਤੇ ਉਦੋਂ ਦਾ ਚੌਦਾਂ ਟੀਮਾਂ ਦਾ ਮੈਚ ਜਿਹੜਾ ਉਹ ਚੱਲ ਰਿਹਾ, ਬਹੁਤ ਸੋਹਣਾ ਚੱਲ ਰਿਹਾ। ਤੇ ਸਾਡੀ ਹੁਣ ਵੀ ਨੌਜਵਾਨਾਂ ਨੂੰ ਅਪੀਲ ਆ ਕਿ ਨਸ਼ਿਆਂ ਤੋਂ ਜਿਹੜੇ ਆ ਦੂਰ ਰਹਿਣ ਤੇ ਸਰਕਾਰਾਂ ਨੂੰ ਚਾਹੀਦੀਆਂ ਨਸ਼ਾ ਨਸ਼ਿਆਂ ਵੇਚਣ ਵਾਲਿਆਂ ਨੂੰ ਜਾਂ ਪੀਣ ਵਾਲਿਆਂ ਨੂੰ ਦਾਰੂ ਜਾ ਕੇ ਨਸ਼ਾ ਵੇਚਣ ਵਾਲਿਆਂ ਨੂੰ ਜਿਹੜੀ ਨੱਥ ਪਾਈ ਜਾਵੇ। ਤੇ ਇਹ ਇਹਦੀਆਂ ਬੇਨਤੀਆਂ ਕਰਦੇ ਹੋਏ ਉਹਨਾਂ ਚਾਹੀਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।